ਕਹਿੰਦੇ ਹਨ ਕਿ ਭਗਤ ਨਾਮਦੇਵ ਦੀ ਉਮਰ ਦਸ ਗਿਆਰਾਂ ਸਾਲ ਦੀ ਹੁੰਦੀ ਹੈ ਤੇ ਉਹਨਾਂ ਦੇ ਪਿਤਾ ਜੀ ਨੂੰ ਕੰਮ ਲਈ ਬਾਹਰ ਜਾਣਾ ਪੈਂਦਾ ਹੈ ਤੇ ਉਹ ਵਿਠਲ ਭਗਵਾਨ ਦੀ ਪੂਜਾ ਨਹੀਂ ਕਰ ਪਾਉਂਦੇ, ਤੇ ਉਹ ਭਗਤ ਨਾਮਦੇਵ ਜੀ ਨੂੰ ਬੁਲਾਉਂਦੇ ਹਨ ਤੇ ਕਹਿੰਦੇ ਹਨ ਕਿ ਅੱਜ ਦੀ ਪੂਜਾ ਤੁਸੀਂ ਕਰੋਗੇ। ਤੇ ਉਹ ਬਾਲ ਨਾਮਦੇਵ ਨੂੰ ਪੂਜਾ ਦੀ ਸਾਰੀ ਵਿਧੀ ਸਮਝਾਉਂਦੇ ਹਨ ਕਿ ਕਿਸ ਤਰ੍ਹਾਂ ਨਦੀ ਤੋਂ ਪਾਣੀ ਲਿਆ ਕੇ ਇਸ਼ਨਾਨ ਕਰਵਾਉਣਾ ਹੈ, ਕਿਸ ਤਰ੍ਹਾਂ ਉਹਨਾਂ ਨੂੰ ਫੁੱਲ ਚੜਾਣੇ ਹਨ। ਭਗਤ ਨਾਮਦੇਵ ਸਾਰਾ ਕੁਝ ਬੜੇ ਧਿਆਨ ਨਾਲ ਸੁਣਦੇ ਹਨ ਤੇ ਪਿਤਾ ਜੀ ਦੇ ਜਾਣ ਮਗਰੋਂ ਹੀ ਉਹ ਗਾਗਰ ਚੁੱਕਦੇ ਹਨ ਤੇ ਨਦੀ ਵੱਲ ਚੱਲ ਪੈਂਦੇ ਹਨ। ਜਦੋਂ ਉਹ ਨਦੀ ਤੇ ਪਹੁੰਚਦੇ ਹਨ ਤੇ ਜਾ ਕੇ ਦੇਖਦੇ ਹਨ ਕਿ ਨਦੀ ਵਿੱਚ ਪਹਿਲੇ ਤੋਂ ਹੀ ਮੱਛੀਆਂ ਤੇ ਡੱਡੂ ਤੈਰ ਰਹੇ ਹੁੰਦੇ ਹਨ। ਉਹ ਦੇਖ ਕੇ ਹੈਰਾਨ ਹੋ ਜਾਂਦੇ ਹਨ। ਇਹ ਸਭ ਦੇਖ ਕੇ ਉਹਨਾਂ ਦੇ ਮੂੰਹੋਂ ਨਿਕਲਦਾ ਹੈ, ਆਨੀਲੇ ਕੁੰਭ ਭਰਾਈਲੇ ਉਦਕ ਠਾਕੁਰ ਕੋ ਇਸਨਾਨ ਕਰੋ, ਬਿਆਲੀ ਲੱਖ ਜੀ ਜਲ ਮੇ ਹੋਤੇ ਬਿਠਲ ਬਹਿਲਾ ਕਾਏ ਕਰੋ। ਮਤਲਬ ਪਾਣੀ ਵਿੱਚ ਪਹਿਲੇ ਤੋਂ ਹੀ ਕਾਫੀ ਜੀਵ ਤੈਰ ਰਹੇ ਸਨ ਤੇ ਇਹ ਵਿਠਲ ਭਗਵਾਨ ਲਈ ਇਹ ਜਲ ਸ਼ੁੱਧ ਕਿਵੇਂ ਹੋ ਸਕਦਾ ਹੈ? ਤੇ ਉਹਨਾਂ ਨੇ ਸੋਚਿਆ ਕਿਉਂ ਨਾ ਸਿਰਫ ਫੁੱਲ ਚੜਾ ਕੇ ਹੀ ਪੂਜਾ ਕੀਤੀ ਜਾਵੇ, ਤੇ ਉਹ ਬਾਗ ਵੱਲ ਚੱਲ ਪੈਂਦੇ ਹਨ ਫੁੱਲ ਤੋੜਨ ਲਈ। ਉੱਥੇ ਜਾ ਕੇ ਉਹ ਦੇਖਦੇ ਹਨ ਕਿ ਫੁੱਲ ਤੇ ਪਹਿਲੇ ਤੋਂ ਹੀ ਮੱਖੀਆਂ ਤੇ ਭੰਵਰੇ ਬੈਠੇ ਰਸ ਚੂਸ ਰਹੇ ਹੁੰਦੇ ਹਨ। ਉੱਥੇ ਉਹਨਾਂ ਦੇ ਸ਼ਬਦ ਹੁੰਦੇ ਹਨ, ਆਨੀਲੇ ਫੂਲ ਪਰੋਈਲੇ ਮਾਲਾ ਠਾਕੁਰ ਕੀ ਹੋ ਪੂਜ ਕਰੋ, ਪਹਿਲੇ ਬਾਸ ਲਿਆ ਹੈ ਭੰਵਰੇ ਬਿਠਲ ਬਹਿਲਾ ਕਾਏ ਕਰੋ। ਮਤਲਬ ਜਿਨ੍ਹਾਂ ਫੁੱਲਾਂ ਤੇ ਪਹਿਲੇ ਹੀ ਮੱਖੀਆਂ ਬੈਠੀਆਂ ਹਨ, ਉਹ ਵਿਠਲ ਭਗਵਾਨ ਲਈ ਸ਼ੁੱਧ ਕਿਵੇਂ ਹੋ ਸਕਦੇ ਹਨ, ਸਾਫ਼ ਕਿਵੇਂ ਹੋ ਸਕਦੇ ਹਨ? ਫਿਰ ਉਹ ਆਪਣੀ ਮਾਂ ਕੋਲ ਜਾਂਦੇ ਹਨ ਤੇ ਕਹਿੰਦੇ ਹਨ ਕਿ ਉਹਨਾਂ ਨੂੰ ਗਾਂ ਤੋਂ ਦੁੱਧ ਚੋ ਕੇ ਦਿਓ, ਉਹਨਾਂ ਨੇ ਵਿਠਲ ਭਗਵਾਨ ਨੂੰ ਚੜਾਉਣਾ ਹੈ। ਉਹ ਜਾ ਕੇ ਦੇਖਦੇ ਹਨ ਤੇ ਗਾਂ ਨੂੰ ਪਹਿਲੇ ਹੀ ਵੱਛੜਾ ਚੁੰਘ ਰਿਹਾ ਹੁੰਦਾ ਹੈ। ਇਹ ਦੇਖ ਕੇ ਉਹ ਕਹਿੰਦੇ ਹਨ ਕਿ ਮਾਂ, ਉਹਨਾਂ ਨੂੰ ਦੁੱਧ ਨਹੀਂ ਚਾਹੀਦਾ ਕਿਉਂਕਿ ਇਹ ਜੂਠਾ ਹੋ ਗਿਆ ਹੈ। ਫਿਰ ਇੱਥੇ ਉਹ ਫਰਮਾਉਂਦੇ ਹਨ, ਆਨੀਲੇ ਦੂਧ ਰਿਧੀਲੇ ਖੀਰ ਠਾਕੁਰ ਕੋ ਨਿਰਵਿਦ ਕਰੋ, ਪਹਿਲੇ ਦੂਧ ਬਿਟਾਓ ਬਛੜਾ ਬਿਠਲ ਬਹਿਲੇ ਕਾਏ ਕਰੋ। ਭਾਵ ਜਿਸ ਦੁੱਧ ਨੂੰ ਪਹਿਲੇ ਹੀ ਵੱਛੜਾ ਚੁੰਘ ਚੁੱਕਿਆ ਹੋਵੇ, ਉਹ ਵਿਠਲ ਲਈ ਸ਼ੁੱਧ ਕਿਵੇਂ ਹੋ ਸਕਦਾ ਹੈ? ਇਸ ਦੇ ਅੰਤ ਨਾਮਦੇਵ ਜੀ ਦੱਸਦੇ ਹਨ, ਈਬੈ ਬਿਠਲ ਓਬੈ ਬਿਠਲ, ਬਿਠਲ ਬਿਨ ਸੰਸਾਰ ਨਹੀਂ, ਥਾਨ ਥਨੰਤਰ ਨਾਮਾ ਪ੍ਰਣਮੇ ਪੂਰ ਰਹੋ ਤੋ ਸਰਬ ਮਹੀ। ਮਤਲਬ ਈਸ਼ਵਰ, ਤੂੰ ਦੁਨੀਆ ਦੇ ਹਰ ਕਣ ਵਿੱਚ ਸਮਾਇਆ ਹੈ, ਤੂੰ ਹੀ ਨਦੀ ਵਿੱਚ ਮਛਲੀ ਬਣ ਕੇ ਤੈਰ ਰਿਹਾ ਹੈ, ਤੂੰ ਹੀ ਫੁੱਲਾਂ ਤੇ ਬੈਠਾ ਰਸ ਚੂਸ ਰਿਹਾ ਹੈ ਤੇ ਤੂੰ ਹੀ ਵੱਛੜਾ ਬਣ ਕੇ ਗਾਂ ਦੀ ਮਮਤਾ ਲੁੱਟ ਰਿਹਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਮੇਰਾ ਚੈਨਲ ਸਬਸਕ੍ਰਾਈਬ ਕਰੋ।